ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ, ਨੇੜੇ ਇਹ ਭਦੌੜ ਦੇ ਵੀ ਰਹਿ ਜਾਂਦਾ ਹੈ। ਇਸ ਪਿੰਡ ਦੇ ਵਿੱਚੋਂ ਸੈਦੋਕਿਆਂ ਤੋਂ ਅਲਕੜੇ ਵਾਲੀ ਸੜਕ ਦੇ ਉੱਤੇ ਦੋਸਤੋ ਇੱਕ ਘਰ ਹੈ ਬਾਈ ਖੁਸ਼ਦੀਪ ਦਾ, ਤੇ ਇਸ ਭਰਾ ਦਾ ਵਪਾਰ ਦਾ ਕੰਮ ਹੈ। ਵੀਡੀਓ ਅੱਜ ਟਾਈਮ ਬਾਅਦ ਬਣਾ ਰਹੇ ਆ, ਵਿੱਚੋਂ ਕੁਝ ਸਮਾਂ ਜਿਹੜਾ ਉਹ ਵਪਾਰ ਵਾਲੇ ਪਾਸਿਓਂ ਬ੍ਰੇਕ ਰਿਹਾ, ਕੁਝ ਸੀਗੇ ਘਰੇਲੂ ਕਾਰਨ। ਅੱਜ ਫੇਰ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਹੈ ਜਿਹਦੇ 'ਚ ਪਹਿਲੇ ਨੰਬਰ ਤੇ ਤਾਂ ਤੁਸੀਂ ਇਹ ਗਾਂ ਦੇਖੋ, ਵੱਛੀ ਵਾਲੀ ਗਾਂ, ਜਿਹਨੇ ਤਿਆਰ ਦੁੱਧ ਲੈਣਾ, ਜਿੰਨਾ ਬਾਈ ਦੱਸੂਗਾ, ਭਾਵੇਂ ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਤੁਹਾਡਾ ਹੱਕ ਆ ਤਸੱਲੀ ਕਰਨ ਦਾ, ਜ਼ਰੂਰ ਕਰਿਓ। ਇਹ ਤੋਂ ਇਲਾਵਾ ਇਸ ਸਾਈਡ ਤੇ ਤੁਸੀਂ ਕੁਝ ਹੀਫਰ ਦੇਖੋਗੇ ਜਿਹੜੀਆਂ ਇਹ ਵੀ ਬਾਈ ਨੇ ਵੇਚ ਦੇਣੀਆਂ। ਜਿਹੜੇ ਵੀਰ ਪਹਿਲਾਂ ਘਰੇ ਆਉਂਦੇ ਰਹੇ ਉਹਨਾਂ ਨੇ ਦੇਖਿਆ ਹੋਊਗਾ ਵੀ ਇਹ ਘਰੇ ਰੱਖੀਆਂ ਹੋਈਆਂ ਵੱਛੀਆਂ ਸੀਗੀਆਂ। ਇੱਕ ਇਹ ਵੈੜ ਤੁਸੀਂ ਦੇਖੋ, ਇਹ ਤੋਂ ਇਲਾਵਾ ਚਾਰ ਨਗ ਇਸ ਸਾਈਡ ਤੇ ਹੈ। ਸੋ 10 11 ਪਸ਼ੂ ਤੁਹਾਨੂੰ ਅੱਜ ਵੀਡੀਓ 'ਚ ਦਿਖਾਉਣੇ ਆ। ਮੈਂ ਹਰੇਕ ਵੀਡੀਓ 'ਚ ਹੀ ਰਿਕੁਐਸਟ ਕਰਦਾ ਹੁੰਦਾ ਵੀ ਜਿਹਨੇ ਪੈਸੇ ਲਾਉਣੇ ਉਹਦਾ ਹੱਕ ਆ ਤਸੱਲੀ ਕਰੇ, ਆ ਕੇ ਦੇਖ ਲਿਓ। ਜਿਹੜਾ ਨਗ ਜਿਵੇਂ ਵੀ ਤੁਹਾਡਾ ਸੌਦਾ ਹੁੰਦਾ ਉਹਦੇ ਸੰਬੰਧੀ ਉਹ ਤੁਸੀਂ ਜਾਣਕਾਰੀ ਲੈ ਕੇ ਤਸੱਲੀ ਵੀ ਫੁੱਲ ਕਰ ਸਕਦੇ ਹੋ। ਆਓ ਮਿਲੀਏ, ਸ਼ੁਰੂਆਤ ਕਰਦੇ ਹਾਂ ਅੱਜ ਦੀ, ਕਿਉਂਕਿ ਪਹਿਲੀ ਵੀਡੀਓ ਟਾਈਮ ਬਾਅਦ ਬਣਾਉਣ ਲੱਗੇ ਹਾਂ ਤਾਂ ਇੱਕ ਬਹੁਤ ਸੋਹਣੀ ਵੈੜ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਾਂਗੇ। ਬਾਕੀ ਪਸ਼ੂ ਤੁਹਾਨੂੰ ਇਹ ਤੋਂ ਬਾਅਦ ਚ ਦਿਖਾਉਣੇ ਆ। ਖੁਸ਼ਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਲੰਬਾ ਬ੍ਰੇਕ ਚੱਲਿਆ ਵਿੱਚ ਦੀ ਹੈ ਨਾ?
ਹਾਂਜੀ।
ਹੁਣ ਠੀਕ ਹੈ ਸਾਰਾ ਕੁਝ, ਹੁਣ ਦੁਬਾਰਾ ਚੱਲੂ ਰੂਟੀਨ?
ਹਾਂਜੀ, ਉਹ ਪਹਿਲਾਂ ਵੀ ਦੀ ਬੱਚਾ ਢਿੱਲਾ ਹੋ ਗਿਆ ਸੀ ਜੀ।
ਹੂੰ।
ਕੁਛ PDFA ਵਾਸਤੇ ਆਪਾਂ ਵਹਿੜਾਂ ਲਈਆਂ ਸੀਗੀਆਂ, ਉਹਨਾਂ ਚੋਂ ਵਹਿੜਾਂ ਆਪਣੀਆਂ 6-7 ਵਹਿੜਾਂ ਮਰ ਗਈਆਂ, ਇੱਕੋ ਹੀ ਰਹੀ ਆ ਇਕੱਲੀ।
ਅੱਛਾ। ਅੱਛਾ।
ਉਹਨਾਂ ਦੀ ਬੱਚੇ ਆ ਗਏ ਕੁਛ, ਉਹ ਪਹਿਲਾਂ ਤਿਆਰ ਕਰੀਆਂ ਸੀ, ਤੇ ਤਾਂ ਕਰਕੇ ਥੋੜਾ ਜਿਹਾ ਬ੍ਰੇਕ ਪੈ ਗਿਆ ਵਿੱਚ 2 ਮਹੀਨਿਆਂ ਦਾ ਜੀ।
ਅੱਛਾ। ਅੱਛਾ। ਹੂੰ। ਅੱਛਾ, ਅੱਜ ਹੁਣ ਇਸ ਤੋਂ ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਵੈੜ, ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ?
ਹਾਂਜੀ, ਇਹ ਜੀ ਪਹਿਲਾਂ ਆਪਾਂ ਇਹਦੇ ਦੰਦ ਚੈੱਕ ਕਰਾ ਆਉਂਦੇ ਆ, ਦੁੱਗ ਦੇ ਦੰਦ ਕੱਢਦੀ ਆ ਜੀ, ਯਾਨੀ ਟਵਾਸਕੋ ਦੇ ਸੈਕਸਡ ਸੀਮਨ ਦੀ ਇਹ ਆਪ ਆ ਜੀ।
ਹੂੰ। ਠੀਕ ਹੈ।
ਵਰਲਡ ਵਾਈਡ ਦਾ ਜੈਟ ਲੱਗਿਆ ਸੀਗਾ ਜੀ।
ਠੀਕ ਹੈ।
ਇਹ 3 ਕੁ ਦਿਨ ਪਹਿਲਾਂ 44-45 ਕਿਲੋ ਦੁੱਧ ਤੇ ਸੀਗੀ, ਯਾਨੀ ਇੱਕ ਦਿਨ ਲੇਟੀ ਖਾ ਗਈ ਖੁੱਲ ਗਏ ਤੇ ਥੋੜਾ ਗੋਹਾ ਪਤਲਾ ਹਜੇ ਵੀ ਕਰਦੀ ਹੈ ਮਾੜਾ ਮੋਟਾ ਜਿਹਾ।
ਹੂੰ ਹੂੰ।
ਹੁਣ 40 ਕਿਲੋ ਦੁੱਧ ਆ ਜੀ ਰੈਡੀ।
ਠੀਕ ਹੈ।
ਆਪਣੇ ਕੋਲੇ 4 ਟਾਈਮ ਚੋਲੇ ਚਾਹੇ ਕੋਈ 5 ਟਾਈਮ ਚੋਲੇ ਜੀ, ਦੇਹਲੀਓਂ ਬਾਹਰ ਆਪਣੀ ਪਾਈਆ ਦੁੱਧ ਦੀ ਵੀ ਗਾਰੰਟੀ।
ਸਹੀ ਹੈ।
ਠੀਕ ਹੈ ਜੀ, ਕਿਉਂਕਿ ਸੋਨੂੰ ਵੀ ਪਤਾ ਦੁੱਧ ਤਿਆਰ ਕਰਨ ਤੇ ਜਿਹੜੀ ਆਪਣੀ ਮਿਹਨਤ ਆ ਉਹ ਅਗਲਾ ਜਾ ਕੇ ਨਾ ਕਰੇ ਜੀ, ਇਹ ਇੱਕ ਦਿਨ 'ਚ ਹੀ ਟੁੱਟ ਜਾਂਦੀ ਹੈ, ਡੰਗ ਵੀ ਨਾ ਸਹੀ ਪਵੇ ਫੀਡ ਇਹਨੂੰ।
ਠੀਕ ਹੈ, ਫਿਰ ਦੁੱਧ ਘੱਟ ਜਾਂਦਾ। ਸਹੀ ਹੈ।
ਹਾਂਜੀ,
ਅੱਛਾ, ਇਹਦਾ ਰੇਟ ਕੀ ਰੱਖਦਾ ਖੁਸ਼ਦੀਪ?
ਰੇਟ ਜਗਜੀਤ ਵੀਰੇ ਮੁੱਲ ਕਰਨ ਨੂੰ ਚਾਹੇ ਆਪਾਂ ਜਿਹੜਾ ਫਲੱਦਿਆਂ ਵਾਲਾ ਉਹ ਭਾਵੇਂ 3.5 ਲੱਖ ਰੁਪਈਆ ਮੰਗ ਲਈਏ, ਜਿੰਨਾ ਮਰਜ਼ੀ ਮੰਗ ਲਈਏ, ਕਿਉਂਕਿ ਦੁੱਧ ਦੇ ਅਕੋਰਡਿੰਗ ਜਿੰਨਾ ਕਿ ਇਹਦੇ ਥੱਲੇ ਤਿਆਰ ਆ, ਇਹਦੇ ਜਿਹੜੇ ਕਰੈਕਟਰ ਆ, ਆਪਣਾ ਸੀਗੀ ਚੁਆਇਸ ਵੀ ਆਪਾਂ ਜਾਣੀ ਅੱਡੋ ਅੱਡੀ ਗਾਂਹ ਮਾਲਕ ਦੀ ਮਿਹਰ ਆ ਵੀ ਵੱਛੀ ਨੂੰ ਕੰਪੀਟੀਸ਼ਨ 'ਚ ਲੈ ਕੇ ਜਾਵਾਂਗੇ, ਪਰ ਉਹਦੇ ਇਹਦੀ ਡਿਲੀਵਰੀ ਹੋ ਗਈ ਇੱਕ ਅੱਧਾ ਦਿਨ ਪਹਿਲਾਂ ਉਸ ਡੇਟਾਂ ਦੇ ਨੇੜੇ।
ਹੂੰ ਹੂੰ। ਹੂੰ ਅੱਛਾ। ਹੂੰ
ਹੁਣ ਇਹਨੂੰ ਮਹੀਨੇ ਦੇ ਨਜ਼ਦੀਕ ਹੋਣ ਵਾਲਾ ਸੂਈ ਨੂੰ। ਖੜਾ ਲਈ ਪੁੱਤ, ਤੁਸੀਂ ਇਹਦੇ ਕੋਲ ਖੜੇ ਆ, ਤੁਹਾਨੂੰ ਇਹਦੇ ਕਰੈਕਟਰ, ਇਹਦਾ ਆਰਡਰ ਦੇਸੀ ਰਿਹਾ।
ਠੀਕ ਹੈ। ਹੂੰ
ਬਾਕੀ ਜਿਹੜਾ ਵੀ ਕੋਈ ਵੀਰ ਆਊਗਾ, ਪਹਿਲਣ ਵੱਛੀ ਥੱਲੇ 40 ਕਿਲੋ ਦੁੱਧ ਤਿਆਰ ਕਰਨਾ ਇੱਕ ਤਰ੍ਹਾਂ ਦਾ ਇਹ ਮੰਨ ਲਓ ਬਈ ਆਪਣੇ ਕੋਲੇ 60 kg plus ਵਾਲੀ ਵਹਿੜ ਆ ਗਈ ਹੱਥ 'ਚ ਗਾਂਹਲੇ ਲੈਕਟੇਸ਼ਨਾਂ ਵਾਸਤੇ।
ਹੂੰ ਠੀਕ ਹੈ।
ਇਹ ਜੀ ਆਪਾਂ 2.5 ਲੱਖ ਰੁਪਏ ਦੀ ਵੱਛੀ ਦੇਵਾਂਗੇ,
ਸਮੇਤ ਵੱਛੀ, ਨਾਲ ਵੱਛੀ ਦੇਵਾਂ।
ਨਾਲ ਵੱਛੀ। ਵੱਛੀ ਛੱਡਣੀ ਆ 50,000 ਚ ਵੱਛੀ ਰੱਖ ਲਾਂਗੇ ਆਪਾਂ।
ਅੱਛਾ, ਇੱਕ ਗੱਲ ਹੋਰ ਦੱਸਦੀ, ਕਿਉਂਕਿ ਕਈ ਵਾਰਾਂ ਮੇਰੇ ਨਾਲ ਇਹ ਹੋਇਆ ਵੀ ਜਿਵੇਂ ਆਪਾਂ ਇਹਦਾ ਸੀਮਨ ਦੱਸਿਆ, ਕਨਫਰਮ ਉਸੇ ਸੀਮਨ ਦੀ ਹੈ?
ਹਾਂਜੀ ਬਾਈ, ਕਨਫਰਮ ਸੀਮਨ ਦੀ ਆ, ਥਾਂ ਡਿਟੇਲ ਸਾਰਾ ਐਡਰੈਸ ਦੱਸ ਦਾਂਗੇ, ਠੀਕ ਆ, ਜਿੱਥੋਂ ਮਰਜ਼ੀ ਪਤਾ ਕਰ ਲੈ, ਕਿਉਂਕਿ ਆਪਾਂ ਘਰ ਖਾਤਰ ਲਈ ਸੀ, ਠੀਕ ਆ।
ਕਿਉਂਕਿ ਓਕੇ, ਬਸ ਸਹੀ ਹੈ। ਠੀਕ ਹੈ। ਹੂੰ
ਇਦਾਂ ਸੀਗਾ ਵੀ ਡੈਡੀ 2 ਮਹੀਨੇ ਨੂੰ ਰਿਟਾਇਰ ਹੋ ਜਾਣਾ ਸੀ, ਹੁਣ ਉਹਨਾਂ ਦਾ ਜੌਬ ਦੇ 2 ਸਾਲ ਹੋਰ ਵਧਾਤੇ, ਇਸ ਲਈ ਫਾਰਮ 2 ਸਾਲ ਹੋਰ ਪੈਂਡਿੰਗ ਪਾਤਾ।
ਅੱਛਾ, ਠੀਕ ਹੈ,
ਨਹੀਂ ਆਪਾਂ ਇੱਕ ਨੰਬਰ ਕਾਪੀ ਤੇ ਘਰ ਖਾਤਰ ਇਹ ਲਿਖ ਲਈ ਸੀਗੀ ਬੈੜ।
ਓਕੇ, ਲੈ ਚੱਲੀ ਬਾਈ।
ਹਾਂ,
ਸੋ ਦੋਸਤੋ, ਡਿਟੇਲ ਸਾਰੀ ਤੁਹਾਨੂੰ ਬਾਈ ਨੇ ਦੱਸਤੀ ਹੈ, ਤੁਸੀਂ ਇਹ ਵੈੜ ਨੂੰ ਦੇਖੋ।
ਕਿਉਂਕਿ ਬਾਈ 40 ਕਿਲੋ ਦੁੱਧ ਤਿਆਰ ਹੋਵੇ ਇਦਾਂ ਦੀ ਵੱਛੀ ਮਗਰ, ਆਪ ਵਹਿੜ ਇਹੋ ਜਿਹੀ ਆ। ਜੇ ਆਪਾਂ ਕਹਿ ਦਈਏ ਵੀ ਹਾਂਜੀ ਸਾਨੂੰ ਕੋਈ ਸੀਮਨ ਦਾ ਪਤਾ ਨਹੀਂ, ਅਗਲੇ ਨੇ ਦੁੱਧ ਦੇਖਣਾ, ਮਾਵਾਂ ਧੀਆਂ ਨੂੰ ਦੇਖਣਾ, ਫੇਰ ਵੀ ਆਪਣੀ ਵਿਕਦੀ ਆ।
ਸਹੀ ਹੈ,
ਪਰ ਜਿਹੜੀ ਚੀਜ਼ ਜੋ ਚੀਜ਼ ਹੈਗੀ ਆਪਾਂ ਨੂੰ ਦੱਸੀ ਵੀ ਆਪਣਾ ਉਹ ਫਰਜ਼ ਆ ਦੱਸਣ ਦਾ, ਸੀਮਨ ਡਿਟੇਲ ਆਪਾਂ ਉਹ ਦੱਸਤੀ ਇਹਦੀ।
ਸਹੀ ਸਹੀ ਹੈ। ਉਹ ਮੈਂ ਇਸ ਕਰਕੇ ਗੱਲ ਐਡ ਕਰਤੀ ਵੀ ਕਈ ਵਾਰਾਂ ਪਤਾ ਨਹੀਂ ਭੁਲੇਖਾ ਲੱਗ ਜਾਂਦਾ, ਕਈ ਵੀਰ ਉਦਾਂ ਦਾ ਬੁੱਲ ਦਾ ਨਾਂ ਲੈ ਲੈਂਦੇ ਜਿਹਦਾ ਸੀਮਨ ਹਜੇ ਉਹ ਆਉਂਦੇ ਬੱਚੇ ਹੀ ਹੁੰਦੇ ਆ ਮਤਲਬ।
ਨਹੀਂ, ਇਹ ਗੱਲ ਮੈਂ ਤੁਹਾਡੀ ਨਾਲ ਸਹਿਮਤ ਹਾਂ ਜੀ।
ਸਹੀ, ਠੀਕ ਹੈ। ਅੱਛਾ, ਇਹ ਪਹਿਲੇ ਨੰਬਰ ਤੇ ਹੋ ਗਈ। ਇਹ ਤੋਂ ਇਲਾਵਾ ਆਪਾਂ ਇੱਧਰ ਇੱਕ ਜਰਸੀ ਕ੍ਰਾਸ।
ਹਾਂਜੀ, ਇਹ 50-062 ਦੀ ਇਹੀ ਆਪਣੀ ਜਰਸੀ ਆ ਜੀ।
ਹੂੰ
ਇਹ ਆਪਾਂ ਬੈੜ ਪਿਛਲੇ ਸਮੇਂ ਤੁਸੀਂ ਦੇਖੀ, ਆਪਣੇ ਘਰੇ ਤਿਆਰ ਵੱਛੀ ਕਰੀ ਇਹ ਆਪਾਂ ਜੀ।
ਠੀਕ ਹੈ,
ਇਹਦਾ ਜਿਹੜਾ ਸੀਮਨ ਲੱਗਿਆ ਉਹ ਮੇਰੇ ਹੁਣ ਧਿਆਨ 'ਚ ਨਹੀਂ, ਉਹ ਕਾਪੀ ਤੇ ਲਿਖਿਆ ਵਾ।
ਠੀਕ ਹੈ।
ਆਪ ਇਹ 50-062 ਦੀ ਆ ਤੇ ਇਹ ਜਾਂ ਖੀਰੀ ਹੋ ਸਕਦੀ ਆ ਜਾਂ ਦੰਦ ਸਿੱਟ ਵੀ ਦਿੱਤਾ ਹੋਵੇ, ਕੋਈ ਕਹਿ ਨਹੀਂ ਸਕਦੇ ਆਪਾਂ।
ਹੂੰ ਠੀਕ ਹੈ। ਇਹ ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹਦੇ ਜੀ ਦਿਨ 12 ਰਹਿੰਦੇ ਆ ਜੀ ਅੱਜ ਪੈਂਡਿੰਗ।
ਰੇਟ ਇਹਦਾ ਕੀ ਰਹਿਣਾ ਅੱਜ ਦੇ ਹਿਸਾਬ?
ਰੇਟ ਜਗਜੀਤ ਬਾਈ ਇਹ ਆਪਾਂ ਦੇ ਦਾਂਗੇ ਵੱਛੀ 1,10,000 ਰੁਪਏ ਦੀ ਜੀ। ਤੋਰੀ ਪੁੱਤ,
ਠੀਕ ਹੈ, ਤੋਰੀ ਮੈਂ 1,10,000 ਦੀ ਦੋਸਤੋ, 50-062 ਦੀ ਇਹ ਆਪ ਹੈ। ਗੱਭਣ ਕਿਹੜੇ ਤੋਂ ਲਿਖਿਆ ਹੋਇਆ, ਤੁਹਾਨੂੰ ਡਿਟੇਲ ਮਿਲ ਜੂਗੀ। ਕਾਫੀ ਕਲਰ ਹੈ ਇਹਦਾ। ਆਮ ਤੌਰ ਤੇ ਕਾਫੀ ਕਲਰ HF ਦੇ ਪੇਟੋਂ ਜੰਮਦੀਆਂ ਵਹਿੜਾਂ ਦਾ ਆਉਂਦਾ ਹੈ।
ਇਹ ਤੁਹਾਨੂੰ ਪਤਾ ਆਪਣੇ ਕੋਲੇ ਹੋਮ ਬਰੀਡ ਪਹਿਲਾਂ ਤੋਂ ਹੀ ਸੀਗੀ ਜੀ।
ਠੀਕ ਹੈ।
ਉਹਨਾਂ ਦੀਆਂ ਜਿੰਨੀਆਂ ਵੱਛੀਆਂ ਆਈਆਂ ਕਲਰ ਇਦਾਂ ਦਾ ਹੀ ਕੱਢਿਆ। ਇਹ ਜਿਹੜਾ ਕਾਲੇ ਨਾਲ ਮੁੰਡਾ ਕੰਮ ਕਰਦਾ ਬੱਬੂ ਖਾਈ ਵਾਲਾ, ਉਹਦੇ ਘਰ ਦੀ ਬਰੀਡ ਚੋਂ ਬਰੀਡ ਪੈਦਾ ਕਰੀ ਵੀ ਆਪਣੇ ਕੋਲੇ, ਉਹਨੇ ਆਪਾਂ ਨੂੰ ਵੱਛੀ ਦਿੱਤੀ ਸੀਗੀ ਹੀਫਰ 15,000 ਦੀ ਜੀ।
ਹੂੰ ਠੀਕ ਹੈ,
ਹਾਂਜੀ, ਆਪਣੇ ਕੋਲੇ ਚੰਗੇ ਰਿਕਾਰਡ ਤੇ ਚੱਲੀਆਂ, ਆਪਾਂ ਘਰ ਖਾਤਰੀ ਸਾਰੀਆਂ ਰੱਖੀਆਂ ਸੀਗੀਆਂ ਪਹਿਲਾਂ ਤੋਂ, ਜੋ ਇਹਨਾਂ ਦੀਆਂ ਨਾਨੀਆਂ ਪੜਨਾਨੀਆਂ ਸਾਰੀਆਂ ਆਪਣੇ ਕੋਲੇ ਰਹੀਆਂ।
ਠੀਕ ਹੈ, ਘੁਮਾ ਦੇ, ਲੈ ਚਲੋ ਉਧਰ।
ਇਹ ਲੈ ਚੱਲ ਪੁੱਤ।
ਸੋ ਦੋਸਤੋ, ਅਜੇ ਹਵਾਨਾ ਨੇ ਬਣਾਉਣਾ ਸ਼ੁਰੂ ਕੀਤਾ, ਰੱਖੂਗੀ ਚੌੜਾ, ਕਿੰਨਾ ਕੁ ਬਣਾ ਜੂਗੀ ਉਹ ਤਿਆਰੀ ਤੇ ਪਤਾ ਲੱਗਣਾ। ਅੱਜ ਦਾ ਰੁੱਖ ਤੁਸੀਂ ਦੇਖ ਲਿਆ, 1,10,000 ਰੇਟ ਹੈ। ਕੁਝ ਬੱਚੇ ਛੋਟੇ ਖੜੇ ਆ, ਉਹਨਾਂ ਬਾਰੇ ਆਪਾਂ ਥੋੜੀ ਜਾਣਕਾਰੀ ਲੈ ਲੈਂਦੇ ਆ, ਬਾਕੀ ਤੁਸੀਂ ਜਿਹੜਾ ਵੀਰ ਖਰੀਦਣਾ ਚਾਹੂ ਆ ਕੇ ਦੇਖ ਲੂਗਾ। ਖੁਸ਼ਦੀਪ, ਇਹਨਾਂ ਦੀ ਏਜ ਕਿੰਨੀ ਹੋਊਗੀ ਜਿਹੜੀਆਂ ਛੋਟੀਆਂ ਬੱਚੀਆਂ?
ਇਹਨਾਂ ਚੋਂ ਜੀ ਇਹਦੇ ਤਾਂ ਹਜੇ ਸਿੰਗ ਦਿਖਾਏ ਨੂੰ 20-22 ਦਿਨ ਹੀ ਹੋਏ ਆ।
ਠੀਕ ਹੈ।
ਹਾਂਜੀ, ਇਹ ਸਭ ਤੋਂ ਛੋਟੀ ਆ ਉਮਰ 'ਚ ਤੇ ਇਹ ਆਪਾਂ ਗੋਬਿੰਦਗੜ੍ਹ ਵਾਲੇ ਮੁੰਡੇ ਆ ਜਿਹੜੇ ਫਾਰਮ ਵਾਲੇ, ਉਹਨਾਂ ਤੋਂ ਲਈ ਸੀ।
ਹੂੰ
ਇਹ ਇੱਕ 40 120 ਦੀ ਸੀ, ਇੱਕ 40 420 ਦੀ ਸੀ।
ਠੀਕ ਹੈ।
ਉਹਨਾਂ ਚੋਂ ਇੱਕ ਮੇਰੇ ਕੋਲੇ ਆ ਕੇ ਮਰ ਗਈ ਸੀ। ਹੁਣ ਸ਼ਾਇਦ ਮੈਨੂੰ ਲੱਗਦਾ ਜਾਂ ਤਾਂ ਇਹ 40 120 ਦੀ ਹੈ ਜਾਂ 40 420 ਦੀ, ਉਹ ਟੈਗ ਨੰਬਰ 33 ਆ ਲਿਖਿਆ ਵਾ ਜੀ ਇਹਦਾ।
ਠੀਕ ਹੈ।
ਉਹ ਆਪਾਂ ਕਨਫਰਮ ਦੱਸ ਦਾਂਗੇ।
ਜਿਹੜੀ ਇਹ ਵੱਛੀ ਹੈ।
ਆਹ ਵੱਛੀ ਆ ਜੀ ਜਿਹੜੀ, ਠੀਕ ਆ।
ਠੀਕ ਹੈ, ਠੀਕ ਹੈ।
ਜਿਹੜੀ ਆਹ ਵੱਛੀ ਆ ਜੀ, ਇਹ ਆਪਣੇ ਗਰੇਵਾਲ ਸਾਹਿਬ ਦਾ ਫਾਰਮ ਆਗਾ, ਉਹਨਾਂ ਤੋਂ ਕੰਤੇ ਖਾੜੇ ਵਾਲੇ ਨੇ ਗਾਵਾਂ ਦੋ ਲੈ ਕੇ ਭੇਜੀਆਂ ਸੀਗੀਆਂ।
ਹੂੰ ਹੂੰ ਹੂੰ
ਐਲੈਕਸਜੈਂਡਰ ਦੇ ਸੈਕਸਿਡ ਸੀਮਨ ਲੱਗੇ ਸੀ, ਦੋ ਦੰਦ ਇਹਦੀ ਵੱਛੀ ਸੀਗੀ 40 116 ਦੀ ਜੀ, ਤੇ ਉਹ ਆਪਾਂ ਸੇਲ ਕਰਤੀ ਸੀਗੀ।
ਹੂੰ ਠੀਕ ਹੈ। ਹੂੰ
ਤੇ ਉਹ ਉਹਨਾਂ ਕੋਲੇ ਜਾ ਕੇ ਵਹਿੜ ਮਰ ਗਈ ਸੀ, ਬਾਅਦ ਚ ਉਹਨਾਂ ਨੇ ਵੱਛੀ ਆਪਾਂ ਨੂੰ ਬੰਦਿਆਂ ਨੇ ਦੇਤੀ ਸੀਗੀ।
ਠੀਕ ਹੈ। ਇਹਦੇ ਨਾਲ ਜਿਹੜੀ ਵਾਈਟ ਵੱਛੀ ਹੈ ਪਰਲੇ ਪਾਸੇ।
ਹਾਂਜੀ, ਇਹ ਦੋਨੇ ਸਟੋਇਕ ਦੇ ਸੀਮਨ ਦੀਆਂ ਜੀ।
ਹੂੰ
ਇਹ ਤਾਂ ਇਹਨਾਂ ਦੀ ਏਜ ਗਰੁੱਪ ਦੀ ਆ।
ਹੂੰ
ਇਹ ਆਪਣੇ ਕੋਲੇ ਘਰੇ ਗਾਂ ਸੀਗੀ ਜੀ, ਖੰਨਾ ਮੰਡੀ ਤੋਂ ਗਾਂ ਲਈ ਸੀ ਆਪਾਂ, ਉਹ ਆ ਕੇ ਦੂਸਰੇ ਦਿਨ ਹੀ ਮਰ ਗਈ ਸੀਗੀ, ਤੇ ਇਹ ਆਪਾਂ ਉਦੋਂ ਘਰੇ ਰੱਖ ਲਈ ਸੀਗੀ।
ਹੂੰ ਅੱਛਾ। ਹੂੰ
ਤੇ ਆਹ ਆਪਾਂ ਵੱਛੀ ਲਈ ਸੀਗੀ 4-5 ਕੁ ਮਹੀਨਿਆਂ ਦੀ, ਇਹਦੀ 11 ਕੁ ਮਹੀਨੇ ਏਜ ਆ ਜੀ ਹੁਣ।
ਠੀਕ ਹੈ।
ਇਹ ਤਾਂ ਚਾਹੇ
ਇਹਨਾਂ ਦਾ ਕੀ ਰੇਟ ਰਹਿਣਾ ਖੁਸ਼ਦੀਪ ਇਹਨਾਂ ਦਾ?
ਇਹ ਜਗਜੀਤ ਬਾਈ ਆਏ ਆ ਵੀ ਵੱਛੀ 10,000 ਦੀ ਵੀ ਆ, 5 ਦੀ ਵੀ ਆ, ਵੱਛੀ 20 ਦੀ ਵੀ ਆ, ਠੀਕ ਆ।
ਹੂੰ ਹੂੰ ਹੂੰ
ਤੇ ਅੱਡੋ ਅੱਡੀ ਥਿੰਕਿੰਗ ਆ। ਹੁਣ ਆਪਣੇ ਕੋਲੇ ਮੰਨ ਕੇ ਚੱਲੋ, ਤੁਹਾਨੂੰ ਪਤਾ ਫਾਰਮਰ ਵੀਰ ਬੈਠੇ ਗਏ ਆ, ਇਹਨਾਂ ਵੱਛੀਆਂ ਖਾਤਰ ਹੀ ਆਏ ਵੇ ਸੀ, ਮੁੱਲ ਲਾਉਂਦੇ ਗਏ ਆ।
ਹੂੰ
ਇਹ ਨਿੱਕੀ ਵੱਛੀ ਜਿਹੜੀ ਮਰਜ਼ੀ ਹੱਥ ਧਰਾਮੀ ਲੈ ਲੈ, 40,000 ਰੁਪਏ ਦੀ ਦਵਾਂਗੇ ਜੀ।
ਠੀਕ ਹੈ,
ਪ੍ਰੋਪਰ ਡਿਟੇਲ, ਚਾਹੇ ਬੰਦਾ ਆਪਦਾ ਬਲੱਡ ਸੈਂਪਲ ਕੱਢ ਕੇ ਚੈੱਕ ਕਰਾ ਲੇ ਕੱਲੀ ਕੱਲੀ ਦਾ।
ਠੀਕ ਠੀਕ ਹੈ,
ਆਹ ਵੱਛੀ ਆਪਾਂ ਦਵਾਂਗੇ 55,000 ਦੀ ਜੀ।
ਠੀਕ ਹੈ।
ਇੱਕ ਆਪਣੇ ਕੋਲੇ ਹੀਫਰ ਹੋਰ ਆ ਜੀ, ਉਹ ਸਟ੍ਰਾਈਕਰ ਦੇ ਸੈਕਸਡ ਸੀਮਨ ਦੀ ਆ, ਸਾਹਮਣੇ ਖੜੀ ਆ, Full height, body weight, length ਆ ਜੀ।
ਹੂੰ ਠੀਕ ਹੈ। ਦੰਦੋਂ ਇਹ?
ਦੰਦ ਇੱਕ ਇਹਨੇ ਭੰਨਤਾ ਜੀ, ਤੇ 1 ਮਹੀਨਾ 2 ਦਿਨ ਹੋ ਗਏ ਇਹਨੂੰ, ਜਾਣੀ ਇਹਨੇ ਜਦੋਂ ਆਪਾਂ ਟੀਕਾ ਭਰਾਇਆ ਤੀਜੇ ਦਿਨ ਇਹਨੇ ਵਧੀਆ ਬਲੱਡ ਮਾਰ ਕੇ ਜਾਣੀ ਹੀਟ ਕੱਢੀ ਸੀ, ਜਾਲਾ ਜੂਲਾ ਸਿੱਟਿਆ, ਜਾਣੀ ਡਾਕਟਰ ਕਹਿਣ ਅਨੁਸਾਰ ਵੀ ਪੱਕੀ ਹੋਈ ਗੱਭਣ ਹੋਊ, ਕਹਿੰਦਾ ਵੱਛੀ ਰਹੂ ਰਹੂ।
ਠੀਕ ਹੈ। ਹੂੰ ਹੂੰ
ਤੇ ਇਹਦਾ ਆਪਾਂ ਜੇ ਕਿਸੇ ਦੇ ਪਸੰਦ ਹੋਈ ਵੀ ਉਹੇ ਜਿਹਾ ਆਪਾਂ ਰੇਟ ਕਰ ਲਾਂਗੇ।
ਠੀਕ ਹੈ।
ਹਾਂਜੀ,
ਸੋ ਦੋਸਤੋ, ਬਲੱਡ ਸੈਂਪਲ ਨਾਲ ਤਾਂ ਗੱਭਣ ਹੋ ਸਕਦੀ ਹੈ, ਪਰ ਤੁਸੀਂ ਇਹਨੂੰ ਸੌਦਾ ਕਰਨ ਲੱਗਿਆਂ ਗੱਲ ਕਰਿਓ, ਤੁਸੀਂ ਖਾਲੀ ਦਾ ਕਰ ਰਹੇ ਹੋ ਜਾਂ ਗੱਭਣ ਦਾ।
ਕਿਉਂਕਿ ਕਈ ਵੀਰ ਬਾਈ ਪਤਾ ਕੀ ਚੱਕਰ ਆ, ਝੋਲੀ ਵੇਖ ਕੇ ਗੱਭਣ ਮੰਨ ਲੈਣ ਹਨਾ, ਉਹ ਝੋਲੀਆਂ ਨਾਲ ਕੱਲੀ ਗੱਭਣ ਨਹੀਂ ਹੁੰਦੀ, ਝੋਲੀਆਂ ਬਥੇਰੀਆਂ ਵੱਛੀਆਂ ਪੱਟ ਲੈਂਦੀਆਂ, ਕਿਉਂਕਿ ਗਾਂ ਤਾਂ ਇਹ ਬਣੀ ਖੜੀ ਹੈ।
ਹੂੰ ਸਹੀ ਹੈ,
ਇਹ ਤੁਹਾਨੂੰ ਦਿਸੀ ਜਾਂਦਾ ਕਿੰਨੀ ਕੁ ਬੋਡੀ weight ਆ, ਕਿੰਨਾ ਕੁ ਹਾਈਟ ਲੈਂਥ ਆ, ਉੱਪਰੋਂ ਸਟਰੇਟ ਸਟਰੂਟ।
ਬਿਲਕੁਲ। ਹੂੰ
ਪਰ ਜਾਣੀ ਆਪਾਂ ਨੂੰ ਪਤਾ ਆਪਾਂ ਹੱਥੀਂ AI ਕਰਾਈ ਆ, 40 421 ਜਰਮਨ ਦਾ ਇਹਦੇ ਸੀਮਨ ਲਵਾਇਆ ਆਪਾਂ।
ਠੀਕ ਹੈ। ਇਹਦੇ ਨਾਲ ਜਿਹੜੀ ਗਾਂ ਖੜੀ ਹੈ ਬਈ,
ਇਹ ਜਗਜੀਤ ਵੀਰੇ ਦੂਜਾ ਸੂਆ ਜੀ, ਚਾਰ ਦੰਦ ਕੰਪਲੀਟ ਆ, ਛਿੱਗ ਦੇ ਦੰਦ ਇਹਦੇ ਸਿੱਟੇ ਵੇ ਆ ਦੋਨੇ ਜੀ।
ਹੂੰ ਕਿੰਨਾ ਚਿਰ ਲਊ ਸੂਣ ਚ ਤੇ ਰੇਟ ਕੀ ਰਹਿਣਾ?
ਇਹਦੇ ਜਗਜੀਤ ਵੀਰੇ 12-13 ਦਿਨ ਪੈਂਡਿੰਗ ਕੱਢੀ ਬਾਹਰ। ਇਹਨੇ ਪਲੂਣ ਨੇ ਜੀ 33-34 ਕਿਲੋ ਦੁੱਧ ਦਿੱਤਾ ਵੈੜ ਨੇ।
ਹੂੰ ਹੂੰ
ਹਾਈਟ ਲੈਂਥ ਫੁੱਲ ਵੱਡੀ ਹਾਈਟ ਲੈਂਥ ਦੀ ਵੈੜ ਆ, ਬਰੀਡ ਕੁਆਲਿਟੀ ਕਿਸੇ ਪਾਸਿਓਂ ਖੁੰਝੀ ਨਹੀਂ। ਇਹਦਾ ਰੇਟ 1,35,000 ਰੁਪਈਆ ਜੀ।
ਸੋ 1,35,000 ਦੋਸਤੋ, ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਢਾਂਚਾ ਵੱਡਾ ਹੈ, ਵਜਨ ਕਾਫੀ, ਉੱਤੋਂ ਚੜਾਈ ਜਿਹੜੀ ਉਹ ਵੀ ਤੁਸੀਂ ਵੈੜ ਦੀ ਦੇਖ ਸਕਦੇ ਹੋ।
ਅਡਰ ਇੰਨਾ ਵਧੀਆ ਇਹਨੇ ਫਿਕਸ ਰੱਖਣਾ ਜਗਜੀਤ ਵੀਰੇ, ਇੱਥੋਂ ਦੇਖ ਲਓ ਤੁਸੀਂ ਬਈ ਚੜਾਈ ਫੱਟੀ ਵਾਲਾ ਜਿਹਨੂੰ ਆਪਾਂ ਕਹਿੰਦੇ ਆ ਫਾੜੀਦਾਰ ਅਡਰ ਆ, ਤੇ ਉੱਪਰੋਂ ਮੰਨ ਕੇ ਚੱਲੋ ਖੜਾਈ ਸਿੱਧੀ ਪੁੱਤ ਹੋ ਕੇ ਖੜਨ ਦੇ, ਉੱਪਰੋਂ ਆਹ ਚੀਜ਼ ਪਿੱਠ ਪੁੜੇ ਦੀ ਬੈਕ ਸਾਈਡ ਦੀ ਚੜਾਈ, ਫਲੈਟ ਸਰੀਰ ਦੀ ਵਹਿੜ ਆ, ਬਹੁਤ ਚੰਗੀ ਵਹਿੜ ਆ।
1,35,000 ਰੇਟ।
ਬਰੀਡ ਤੇ ਕੰਮ ਕਰਨਾ ਕਿਸੇ ਵੀ ਭਰਾ ਨੇ, ਫਿਕਸ ਅਡਰ ਦੇ ਬੱਚੇ ਦਊਗੀ ਕਿਉਂਕਿ ਆਪ ਦੇ ਸਰੀਰ 'ਚ ਕੁਆਲਿਟੀ ਬਹੁਤ ਆ। ਤੇ ਮੇਨ ਚੀਜ਼ ਆ ਵੀ ਅਡਰ ਇਹਦਾ 10 ਲੈਕਟੇਸ਼ਨ ਲੈ ਲੇ ਕੋਈ, ਪੈਰਾਂ ਦੀ ਸਾਫ ਸੁਥਰੀ ਆ, ਖਰਾਬ ਨਹੀਂ ਹੋਣ ਵਾਲਾ। ਬੰਨ ਦੇ ਪੁੱਤ ਤੇ ਧੱਕਾ ਕਰੂ, ਖੁੱਲੀ ਆਈ ਆ।
ਸੋ ਦੇਖੋ ਤੁਸੀਂ, ਇਹ ਤੋਂ ਅੱਗੇ ਇੱਕ ਹੋਰ ਗਾਂ ਜਿਹੜੀ ਹੁਣ ਤਿਆਰੀਆਂ ਜਿਹੀਆਂ 'ਚ ਹੀ ਦਿਸਦੀ ਹੈ, ਭਲਾਂ ਪਾਈ ਬੈਠੀ ਹੈ। ਕਿੰਨਵਾਂ ਸੂਆ ਸੂ ਰਹੀ ਹੈ ਕੋਈ?
ਇਹ ਜਗਜੀਤ ਵੀਰੇ ਇੱਕੋ ਥਾਂ ਦੋ ਪਹਿਲਣਾਂ ਵੱਛੀਆਂ ਆਈਆਂ, ਉਹ ਪਿਓਰ ਦੋ ਦੰਦ ਆ, ਇਹ ਚੌਕ ਦੇ ਦੰਦ ਕੱਢ ਰਹੀ ਆ ਜੀ। ਤੋਰ ਇਹਨੂੰ।
ਠੀਕ ਹੈ। ਕਿੰਨੇ ਦਿਨ ਲੈਂਦੀ ਹੈ ਇਹ?
ਇਹਦੇ ਜਗਜੀਤ ਵੀਰੇ 9 ਦਿਨ ਦੱਸੇ ਸੀ, ਕੱਲ ਆਈ ਆ। ਵੀ ਜਿਹੜੇ ਹਿਸਾਬ ਨਾਲ ਆਪਣੇ ਕੋਲੇ ਕੱਚੇ ਤੇ ਬਹਿ ਕੇ ਇਹਨੇ ਭੋਰਾ ਭਲ ਭੁਲ ਚੱਕ ਕੇ ਤਾਂ ਤੋਂ ਲੇਵਾ ਢਿੱਲਾ ਲਈ ਫਿਰਦੀ ਆ ਹਜੇ, ਹਫਤਾ ਕੱਢ ਵੀ ਸਕਦੀ ਹੈ ਜੀ, 2 ਦਿਨ ਪਹਿਲਾਂ ਵੀ ਸੂ ਸਕਦੀ ਆ ਵਹਿੜ।
ਕੀ ਕੀਮਤ ਰਹੂਗੀ ਇਹਦੀ?
ਤੇ ਜਾਣੀ ਇਹ ਜਿਹੜੀ ਆਪਣੇ ਕੋਲੇ ਆ ਘਰੇ ਵਹਿੜ ਆਪਾਂ ਦਿਖਾਈ ਆ ਸੋਨੂੰ ਦੁੱਧ ਰੈਡੀ ਵਾਲੀ, ਇਹ ਉਸੇ ਬਰੀਡ ਚੋਂ ਵਹਿੜ ਆ ਜੀ ਦੋਨੇ ਵਹਿੜਾਂ। ਇਹ ਆਪਣੇ ਨਜ਼ਦੀਕ ਦੀਆਂ ਹੀ ਵਹਿੜਾਂ, ਆਪਾਂ ਪ੍ਰੋਪਰ ਐਡਰੈਸ ਇਹਨਾਂ ਵਹਿੜਾਂ ਦਾ ਦੇ ਸਕਦੇ ਆ। ਤੇ ਜਾਣੀ ਆਪਾਂ ਨੂੰ ਉਮੀਦ ਆ ਵੀ ਜਿਹੜਾ ਉਹਨਾਂ ਦਾ ਰਵਾ, ਜਿਵੇਂ ਆਪਾਂ ਕਹਿੰਦੇ ਆ ਪੰਜਾਬੀ ਭਾਸ਼ਾ 'ਚ ਪੁਰਾਣੇ ਆਪਣੇ ਬਜ਼ੁਰਗ ਕਹਿੰਦੇ ਸੀ, ਰਵੇ ਅਨੁਸਾਰ ਉਹਨਾਂ ਦਾ ਰਵਾ ਪਲੂਣ ਵੱਛੀਆਂ 35 ਤੋਂ 40, 35 ਤੋਂ 40 ਆਰਾਮ ਨਾਲ ਦੁੱਧ ਕੱਢਦੀਆਂ। ਜਿੰਨਾ ਇਹਦਾ ਪੁੜਾ ਪਾੜਾ ਬੈਕ ਸਾਈਡ ਹੁਣੇ ਹੀ ਚੌੜਾ, ਇਹਦਾ ਬਾਡੀ weight ਆ, ਕੋਈ ਜ਼ਿਆਦਾ ਦੁੱਧ ਨਹੀਂ ਇਹਨੂੰ 35 40 ਕਿਲੋ ਜੀ।
ਕੀ ਰੇਟ ਰੱਖੇਂਗੇ ਇਹਦਾ?
ਰੇਟ ਜਗਜੀਤ ਵੀਰੇ ਇਹ ਆਪਾਂ ਦੇ ਦਾਂਗੇ ਵੱਛੀ 1,65,000 ਰੁਪਏ ਦੀ।
ਲੈ ਚੱਲੀ ਬਈ। ਸੋ ਦੋਸਤੋ, ਇਹਦਾ ਤੁਸੀਂ ਹਵਾਨਾ ਢਾਂਚਾ ਦੇਖ ਲਿਆ, ਬਾਕੀ ਕੋਲ ਆ ਕੇ ਦੇਖੋ ਵੀ ਤੁਸੀਂ ਕਿੰਨਾ ਦੁੱਧ ਚੋ ਲਓਗੇ, ਤੁਹਾਡੀ ਸੇਵਾ ਦਾ ਦੁੱਧ ਹੈ, ਸੋ ਉਹ ਸਮਝ ਤੁਹਾਡੀ ਆਪਣੀ ਕੰਮ ਕਰੂਗੀ। ਇਹਦੇ ਨਾਲ ਇੱਕ ਹੋਰ ਵੱਡੇ ਕੱਦ ਕਾਠ 'ਚ ਸੋਹਣੀ ਵਹਿੜ ਖੜੀ ਹੈ।
ਇੱਕ ਜਗਜੀਤ ਬਾਈ ਗੱਲ ਪਤਾ ਕੀ ਆ, ਅੱਜ ਕੱਲ ਹਰ ਲੋਕ ਟਰਾਂਜੈਕਸ਼ਨ ਜ਼ਿਆਦਾ ਵਰਤ ਰਹੇ ਆ ਫੀਡ। ਜਿੰਨੀਆਂ ਵਹਿੜਾਂ ਨੂੰ ਟਰਾਂਜੈਕਸ਼ਨ ਫੀਡ ਜ਼ਿਆਦਾ ਪਈ ਹੁੰਦੀ ਆ, ਉਹ ਪਹਿਲੇ 10 ਤੋਂ 20 ਦਿਨ ਬਿਲਕੁਲ ਨਾਰਮਲ ਰੇਂਜ ਦੁੱਧ 'ਚ ਰਹਿੰਦੀਆਂ। ਵੀ ਛੇਤੀ ਕਹਿਣ ਦਾ ਮਤਲਬ ਇਹ ਆ ਵੀ ਭਰਾਵਾਂ ਨੂੰ ਕੋਈ ਨਵਾਂ ਕਰਦਾ ਚਾਹੇ ਕੰਮ, ਪੁਰਾਣੇ ਬੰਦਿਆਂ ਨੂੰ ਤਾਂ ਪਤਾ ਹੀ ਪਤਾ ਵੀ ਜਾਨਵਰ ਦਿਲ ਲੈ ਕੇ ਦੁੱਧ ਤੇ ਆਉਂਦਾ। ਦਿਲ ਨਾ ਛੱਡਿਆ ਕਰੋ, 20-22 ਦਿਨ ਤੋਂ ਬਾਅਦ ਹੀ ਗਾਂ ਦੁੱਧ ਨੂੰ ਚੱਲਣ ਲੱਗਦੀ ਆ ਪ੍ਰੋਪਰ ਦੁੱਧ ਨੂੰ ਜੀ।
ਸਹੀ ਹੈ। ਸੋ ਬਾਕੀ ਤੁਸੀਂ ਇਸ ਵੈੜ ਨੂੰ ਦੇਖੋ, ਇਹਦਾ ਕੀ ਰੇਟ ਰਹਿਣਾ ਖੁਸ਼ਦੀਪ?
ਇਹ ਜਗਜੀਤ ਵੀਰੇ ਵੱਛੀ ਦੋ ਦੰਦ ਆ ਜੀ, ਤੇ ਸੀਮਨ ਡਿਟੇਲ ਇਹਨਾਂ ਦੀ ਸਾਰੀ ਮਿਲ ਜੂ। ਬਾਕੀ ਹੁਣ ਤੁਸੀਂ ਦੇਖ ਲਓ ਵੀ ਸਰੀਰ, ਸਾਈਡ ਪੋਜ, ਪੇਟਾ ਪੂਟਾ, ਕਿਸੇ ਪਾਸਿਓਂ ਕੋਈ ਖੁੰਝੀ ਨਹੀਂ ਇਹ। ਇਹਦੇ 17 18 ਦਿਨ ਪੈਂਡਿੰਗ ਆ ਜੀ। ਤੇ ਇਹ ਵੱਛੀ ਜੇ ਅਗਲੇ ਨੇ ਕੋਈ ਕੱਚੀ ਕਿਸੇ ਦੇ ਪਸੰਦ ਹੋਈ ਜੀ, ਆਪਾਂ ਉਦਾਂ ਦਾ ਰੇਟ ਕਰ ਲਾਂਗੇ, ਉਹ ਆਪਣੇ ਨਾਲ ਫੋਨ ਤੇ ਕੰਟੈਕਟ ਕਰ ਲੈ, ਹੈ ਚੰਗੇ ਪ੍ਰਾਈਜ਼ ਵਾਲੀ ਇਹ ਵੀ ਜੀ।
ਠੀਕ ਹੈ, ਲੈ ਚੱਲੀ ਬਈ।
ਹਾਂਜੀ,
ਦੋਸਤੋ, ਵਜਨ ਦੇਖੋ ਵੈੜ ਦਾ, ਥਣ ਹਜੇ ਤਾਂ ਖਾਲੀ ਪਏ ਆ ਕਿਉਂਕਿ ਅਜੇ ਦੁੱਧ ਲਾਉਣਾ ਸ਼ੁਰੂ ਕੀਤਾ।
ਖੜਾਈ ਬੱਤਾਂ ਹੀ। ਇਹਦਾ ਬੈਕ ਸਾਈਡ ਤੋਂ ਅਡਰ ਦੇਖੋ ਜੀ, ਇਹ ਕਿੱਦਾਂ ਦਾ ਲਾਹ ਰਹੀ ਆ, ਉੱਪਰੋਂ ਚੜਾਈ ਫਲੈਟ, ਸਰੀਰ ਦੀ ਕਮੀ ਕਿਸੇ ਪਾਸਿਓਂ ਇੱਕ ਪੈਸੇ ਦੀ ਵੀ ਬੰਦਾ ਹੱਥ ਨਹੀਂ ਰੱਖ ਸਕਦਾ। ਜਾਂ ਸਾਈਡ ਪੋਜ ਬਰੀਡ ਵਾਈਜ਼ ਇਹ ਜਿਹੜੀਆਂ ਆਪਾਂ ਪਹਿਲਣਾਂ ਵੱਛੀਆਂ ਦਿਖਾਈਆਂ, ਦੂਜਾ ਸੂਆ ਗਾਂ ਜਾਂ ਘਰ ਦੀ ਵਹਿੜ ਆ, ਚਾਰਾਂ 'ਚ ਕੋਈ ਕੰਪਰੋਮਾਈਜ਼ ਹੀ ਨਹੀਂ ਬਰੀਡ ਵਾਈਜ਼ ਜੀ।
ਲੈ ਚਲੋ ਬਾਈ। ਸੋ ਦੇਖੋ ਤੁਸੀਂ ਇਹਨੂੰ, ਢਾਂਚਾ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ।
ਕਿਉਂਕਿ ਆਪਣਾ 10-15 ਦਿਨਾਂ 'ਚ ਇਹਨੇ ਖਾਣਾ ਕੁਛ ਨਹੀਂ, ਇੱਕ ਗੱਟਾ ਇਹਨੇ ਫੀਡ ਦਾ ਹੀ ਖਾਣਾ। ਤਿਆਰ ਹੋ ਕੇ ਕੱਚੇ ਤੇ ਤਿਆਰ ਪਸ਼ੂ 'ਚ ਨਾਰਮਲ ਜਾਂ ਘੱਟ ਤੋਂ ਘੱਟ ਵੀ ਮੰਨੀਏ 30 ਤੋਂ 40 ਹਜ਼ਾਰ ਰੁਪਏ ਦਾ ਆਰਾਮ ਨਾਲ ਵੱਟਾ ਆ ਜਾਂਦਾ ਜੀ।
ਸਹੀ ਹੈ। ਸੋ ਇੱਕ ਹੋਰ ਗੱਲ ਦੋਸਤੋ ਇਹ ਐਡ ਕਰ ਦੇਣਾ, ਜਿਵੇਂ ਹੁਣ ਇਹ ਗਾਂ ਬਾਈ ਨੇ ਕਿਹਾ ਸੀ ਵੀ ਦੂਜੀ ਗਾਂ ਦੋਨੇ ਸੇਮ, ਇਹਨਾਂ ਦਾ ਫਰਕ ਆਪਸ ਵਿੱਚ ਰਹੂਗਾ, ਪਰ ਉਹ ਜਿਹਾ ਰੇਟ ਦਾ ਫਰਕ ਵੀ ਤੁਸੀਂ ਦੇਖ ਲੈਣਾ, ਕਿਉਂਕਿ ਉਹਦਾ ਰੇਟ 2.5 ਲੱਖ ਰੁਪਇਆ, ਇਹਦਾ 1,65,000 ਰੇਟ ਹੈ। ਮਤਲਬ ਕੰਪੇਅਰ ਨਹੀਂ ਕਰ ਸਕਦੇ ਦੋਨਾਂ ਨੂੰ ਆਪਸ ਵਿੱਚ, ਉਹ ਜ਼ਿਆਦਾ ਸੁਪਰੀਮ ਕੁਆਲਿਟੀ ਦੇ ਵਿੱਚ ਹੈ। ਬਾਕੀ ਆਪਦੀ ਥਾਂ ਤੇ ਬਹੁਤ ਸੋਹਣੀ ਵੱਛੀ ਹੈ। ਫਿਰ ਵੀ ਜਿਹੜਾ ਵੀਰ ਖਰੀਦਣਾ ਚਾਹੂਗਾ, ਜਿਵੇਂ ਹੁਣ ਇਹ ਗਾਵਾਂ ਦੇ ਕੱਦ ਕਾਠ ਆ, ਢਾਂਚੇ ਆ, ਜਦੋਂ ਕੋਲ ਆ ਕੇ ਖੜਦੇ ਆ ਫੇਰ ਸਮਝ ਆਉਂਦੀ ਹੈ ਪਸ਼ੂ ਦੀ ਸਹੀ ਮਾਇਨਿਆਂ ਦੇ ਵਿੱਚ ਵੀ ਕਿੱਡਾ ਕੁ ਪਸ਼ੂ ਹੈ ਤੇ ਕੀ ਉਹਦੇ ਤੋਂ ਆਪਾਂ ਦੁੱਧ ਲੈ ਸਕਦੇ ਹੋ। ਵੱਛੀਆਂ ਚਾਰ ਪਰਲੇ ਪਾਸੇ ਖੜੀਆਂ ਦਿਖਾਤੀਆਂ, ਇੱਕ ਜਰਸੀ ਵੱਛੀ ਦਿਖਾਤੀ ਹੈ। ਬਹੁਤ ਸੋਹਣੇ ਨਗ ਆਪਦੀ ਥਾਂ ਤੇ ਹੈਗੇ ਆ, ਕੀਮਤਾਂ ਵੀਡੀਓ ਦੇ ਵਿੱਚ ਹੈ। ਜਿਹਨੇ ਤਿਆਰ ਦੁੱਧ ਵਾਲੀ ਲੈਣੀ ਉਹ ਇਹ ਖਰੀਦ ਲੇ, ਜਿਹੜਾ ਆਪਦੀ ਸੇਵਾ ਨਾਲ ਦੁੱਧ ਤਿਆਰ ਕਰ ਸਕਦਾ ਪਰ ਬਾਅਦ ਚ ਲਾਂਭਾ ਕਿਸੇ ਕਿਸਮ ਦਾ ਨਾ ਹੋਵੇ, ਉਹ ਗੱਭਣ ਖਰੀਦ ਸਕਦਾ। ਮਤਲਬ ਉਹ ਤੁਸੀਂ ਦੇਖ ਲਿਓ ਵੀ ਤੁਹਾਨੂੰ ਕਿਹੜਾ ਪਸ਼ੂ ਜ਼ਿਆਦਾ ਵਧੀਆ ਲੱਗਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਸੁੱਖ ਚਾਹੀਦੀ ਹੈ ਦੋਸਤੋ, ਆਉਣ ਵਾਲੇ ਟਾਈਮ 'ਚ ਇਸ ਬਾਈ ਕੋਲੋਂ ਰੂਟੀਨ 'ਚ ਹੀ ਤੁਹਾਨੂੰ ਵੀਡੀਓ ਦਿਖਾਇਆ ਕਰਾਂਗੇ, ਕਿਉਂਕਿ ਬਹੁਤ ਪਸ਼ੂ ਵਿਕਰੀ ਵਾਲੇ ਇਹਦੇ ਕੋਲ ਆਉਂਦੇ ਰਹਿੰਦੇ ਆ ਤੇ ਅੱਗੇ ਆਪਾਂ ਆਉਣ ਵਾਲੀ ਗਰਮੀ ਦੇ ਵਿੱਚ ਤੁਹਾਨੂੰ ਵੀਡੀਓ ਇਸੇ ਤਰ੍ਹਾਂ ਦਿਖਾਉਂਦੇ ਰਵਾਂਗੇ। ਧੰਨਵਾਦ।